ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੰਗਤ ਮੈਸੇਜ ਕਰ ਰਹੀ ਹੈ ਵੀ ਗਰੁੱਪ ਦੇ ਵਿੱਚ ਲਿੰਕ ਐਕਸਪਾਇਰ ਹੋ ਗਿਆ, ਕਿਉਂ ਆ ਰਿਹਾ ਹੈ? ਉਹ ਮੈਂ ਆਹ ਦੇਖੋ ਸਕਰੀਨਸ਼ਾਟ ਤੁਸੀਂ ਦੇਖੋ, ਠੀਕ ਹੈ। ਇਹਦੇ ਵਿੱਚ ਲਿਖਿਆ ਹੋਇਆ ਕਿ "Your account is frozen", ਹੈ ਨਾ। ਜਿਹੜਾ ਗਰੁੱਪ ਦਾਸ ਨੇ ਬਣਾਇਆ ਸੀ, ਉਹਦੇ ਵਿੱਚ ਕਿਸੇ ਨੇ ਗਲਤ ਕੰਟੈਂਟ ਕੁਝ ਵੀ, ਹੁਣ ਮੈਨੂੰ ਨਹੀਂ ਪਤਾ ਕੀ ਕੁਛ ਇੱਦਾਂ ਦਾ ਮੈਸੇਜ ਜਾਂ ਕੁਝ ਵੀ ਪਾਇਆ ਹੈ, ਹੈ ਨਾ। ਜੋ ਫਿਰ ਉੱਤੇ ਲਿਖਿਆ ਵੀ ਤੁਸੀਂ ਅਪੀਲ ਕਰ ਸਕਦੇ ਹੋ। ਮੈਂ ਕੀਤੀ ਸੀ ਤੇ ਉਹਨਾਂ ਨੇ ਜਿਵੇਂ ਦੱਸਿਆ ਵੀ ਤੁਸੀਂ ਇਹਦੇ ਵਿੱਚ ਗਲਤ ਇਹਦਾ ਕੰਟੈਂਟ ਕਿਸੇ ਨੇ ਕੁਝ ਪਾਇਆ ਹੈ, ਹੈ ਨਾ। ਤੇ ਉਹਦੀ ਕਰਕੇ ਫਿਰ ਉਹਨਾਂ ਨੇ ਅਕਾਊਂਟ ਉਹ ਫਰੀਜ਼ ਕਰ ਦਿੱਤਾ ਹੈ, ਹੈ ਨਾ। ਆਹ ਤੁਹਾਡਾ ਸਕਰੀਨਸ਼ਾਟ ਆ, ਉਹਦਾ ਹੀ ਹੈ, ਗਰੁੱਪ ਦੇ ਚੈਨਲ ਦਾ ਜਿਹੜਾ ਸੀਗਾ ਉਹਦਾ। ਤੇ ਉਹ ਹੁਣ ਉਹਨਾਂ ਨੇ ਫਰੀਜ਼ ਕਰ ਦਿੱਤਾ, ਹੁਣ ਪਤਾ ਨਹੀਂ ਕਦੋਂ ਉਹ ਚਾਲੂ ਕਰਨਗੇ। ਸੋ ਇਹ ਹੁਣ ਪਤਾ ਨਹੀਂ ਕਿਹਨੇ ਕੀਤਾ, ਕਿਹਨੇ ਕੋਈ ਇੱਦਾਂ ਦੀ ਕੋਈ ਚੀਜ਼ ਟੇਢੀ ਮੇਢੀ ਕੁਛ ਪਾਈ ਹੋਣੀ ਹੈ। ਕੋਈ ਨਹੀਂ, ਮੈਂ ਯਤਨ ਕਰ ਰਿਹਾ ਤੇ ਦੇਖਦੇ ਹਾਂ ਕਿੱਦਾਂ ਹੱਲ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।